ਜੇਕਰ ਗੱਲ ਕਰੀਏ ਪ੍ਰਾਈਵੇਟ ਸੈਕਸ਼ਨ ਦੀ, ਤਾਂ ਵਰਕਲੋਡ ਕਾਫੀ ਜ਼ਿਆਦਾ ਹੁੰਦਾ ਹੈ। ਸੋ ਇਸ ਦੇ ਵਿੱਚ ਜੇ ਆਪਾਂ ਕੁਝ ਕੁ ਪ੍ਰਾਈਵੇਟ ਕੰਪਨੀਆਂ ਦੀ ਗੱਲ ਕਰੀਏ ਤੇ ਉਹਨਾਂ ਦੇ ਵਿੱਚ ਜਿਹੜੇ EMPLOYEES ਹੁੰਦੇ ਨੇ, ਉਹਨਾਂ ਨੂੰ ਇੱਕ target ਦਿੱਤਾ ਜਾਂਦਾ ਹੈ, ਜਿਹੜਾ ਕਿ ਉਹ target ਉਹਨਾਂ ਨੂੰ ਇੱਕ ਮਹੀਨੇ ਦੇ ਵਿੱਚ ਕੰਪਲੀਟ ਕਰਨਾ ਪੈਂਦਾ। ਸੋ ਕੁਝ EMPLOYEES ਤਾਂ ਕਰ ਜਾਂਦੇ ਨੇ, ਕਈਆਂ ਤੋਂ ਨਹੀਂ ਹੁੰਦਾ। ਸੋ ਇਸ ਵਾਸਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਂਦੀ ਹੈ। ਸੋ ਵੱਖ-ਵੱਖ ਤਰ੍ਹਾਂ ਦੀ ਸਜ਼ਾ ਦਿੱਤੀ ਜਾਂਦੀ ਹੈ, ਕਿਸੇ ਨੂੰ ਫਾਈਨ ਲਗਾ ਦਿੱਤਾ ਜਾਂਦਾ ਹੈ ਜਾਂ ਫਿਰ ਕਿਸੇ ਦੀ ਸੈਲਰੀ ਚੋਂ ਸੈਲਰੀ ਕੱਟ ਲਈ ਜਾਂਦੀ ਹੈ। ਸੋ ਇਸ ਦੇ ਨਾਲ ਹੀ ਮਿਲਦੀ ਜੁਲਦੀ ਇੱਕ ਖਬਰ ਸਾਹਮਣੇ ਆਈ ਹੈ। ਇਹ ਖਬਰ ਅਸੀਂ ਤੁਹਾਨੂੰ ਦੱਸਾਂਗੇ, ਤੁਸੀਂ ਵੀ ਸੁਣ ਕੇ ਹੈਰਾਨ ਹੋ ਜਾਓਗੇ। ਇਸ ਖਬਰ ਦੇ ਵਿੱਚ ਇੱਕ employee ਸੀ, ਜਿਸ ਨੂੰ ਕਿ same as it is company ਦੇ ਵੱਲੋਂ ਇੱਕ target ਦਿੱਤਾ ਗਿਆ ਸੀਗਾ ਤੇ ਇਸ employee ਵੱਲੋਂ ਉਹ target ਅਚੀਵ ਨਹੀਂ ਹੋਇਆ, ਉਸ ਤੋਂ ਇਹ target ਕੰਪਲੀਟ ਨਹੀਂ ਹੋਇਆ। ਸੋ ਇਸ ਕਰਕੇ ਉਸ ਨੂੰ ਸਜ਼ਾ ਦਿੱਤੀ ਗਈ। ਸਜ਼ਾ ਕੀ ਦਿੱਤੀ ਗਈ, ਉਹ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਇਸ employee ਦੇ ਗਲ ਦੇ ਵਿੱਚ ਪਟਾ ਪਾ ਕੇ ਇਸ ਨੂੰ ਕੁੱਤਿਆਂ ਵਾਂਗ ਸਾਰੀ company ਦੇ ਵਿੱਚ ਘੁਮਾਇਆ ਗਿਆ। ਸੋ ਇਹ ਇੱਕ ਬਹੁਤ ਹੀ ਆਪਾਂ ਕਹਿ ਸਕਦੇ ਹਾਂ ਕਿ ਖੌਫਨਾਕ ਜਿਹੀ ਸਜ਼ਾ ਹੋ ਸਕਦੀ ਕਿ ਅੱਜ ਕੱਲ੍ਹ ਕੀ ਕੀ ਹੋ ਰਿਹਾ। ਦੇਖੋ ਤੁਸੀਂ ਪ੍ਰਾਈਵੇਟ ਸੈਕਸ਼ਨ ਦੇ ਵਿੱਚ ਵੀ ਜੇ ਤੁਸੀਂ target ਨਹੀਂ ਕੰਪਲੀਟ ਕਰਦੇ ਤਾਂ ਕਿਸ ਹੱਦ ਤੱਕ ਤੁਹਾਨੂੰ ਜਲੀਲ ਕੀਤਾ ਜਾਂਦਾ ਹੈ। ਸੋ ਇਸ ਮਾਮਲੇ ਦੇ ਵਿੱਚ ਜਿਹੜੀ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਆ, ਤੁਸੀਂ ਵੀ ਸੁਣ ਕੇ ਹੈਰਾਨ ਹੋ ਜਾਓਗੇ ਕਿ ਇਹ ਮਾਮਲਾ ਕਿੱਥੋਂ ਸਾਹਮਣੇ ਆਇਆ ਹੈ। ਇਹ ਮਾਮਲਾ ਭਾਰਤ ਦਾ ਜਿਹੜਾ ਸਭ ਤੋਂ ਜ਼ਿਆਦਾ ਪੜ੍ਹਿਆ ਲਿਖਿਆ ਸੂਬਾ ਹੈ, ਕੇਰਲ, ਕੇਰਲ ਦੇ ਕੋਚੀ ਤੋਂ ਇਹ ਮਾਮਲਾ ਜਿਹੜਾ ਸਾਹਮਣੇ ਆਇਆ। ਸੋ ਇਸ ਤੋਂ ਬਾਅਦ ਜਦੋਂ ਪੁਲਿਸ ਨੇ ਇਸ ਦੀ ਜਾਂਚ ਕੀਤੀ ਤੇ ਪੁਲਿਸ ਦਾ ਇਹ ਕਹਿਣਾ ਹੈ ਕਿ ਇਹ ਵੀਡੀਓ 4 ਮਹੀਨੇ ਪਹਿਲਾਂ ਬਣਾਈ ਹੋਈ ਸੀਗੀ। ਇਸ ਵੀਡੀਓ ਨੂੰ ਬਣਾਇਆ ਸੀਗਾ ਇਸ company ਦਾ ਜਿਹੜਾ ਐਕਸ ਮੈਨੇਜਰ ਸੀਗਾ, ਕਿਉਂਕਿ ਹੁਣ ਉਸ ਮੈਨੇਜਰ ਨੇ company ਛੱਡ ਦਿੱਤੀ ਹੈ, ਇਸ ਟਾਈਮ ਉਸ company ਦੇ ਵਿੱਚ ਉਹ ਕੰਮ ਨਹੀਂ ਕਰਦਾ। ਸੋ ਜਿਹੜਾ ਪੀੜਤ ਆ, ਜਿਸ ਨੂੰ ਸਜ਼ਾ ਦਿੱਤੀ ਗਈ ਸੀ, ਜਿਹੜਾ employee ਸੀਗਾ, ਉਸ ਦਾ ਇਹ ਕਹਿਣਾ ਸੀਗਾ ਕਿ ਮੈਨੂੰ ਇਹ ਸਜ਼ਾ ਦਿੱਤੀ ਗਈ ਤੇ ਉਸ ਤੋਂ ਬਾਅਦ ਉਹਨੇ ਇਹ company ਛੱਡ ਦਿੱਤੀ। ਛੱਡਣ ਤੋਂ ਬਾਅਦ ਉਹ ਮੈਨੇਜਰ ਹੁਣ ਉਸ company ਨੂੰ ਬਲੈਕਮੇਲ ਕਰ ਰਿਹਾ ਹੈ ਕਿ ਮੇਰੀ ਵੱਲੋਂ ਜਿਹੜੀ ਇਹ ਵੀਡੀਓ ਬਣਾਈ ਗਈ ਸੀਗੀ, ਉਹ company ਨੇ ਮੇਰੇ ਤੋਂ ਜ਼ਬਰਦਸਤੀ ਬਣਵਾਈ ਸੀ। ਸੋ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਲੋਕਾਂ ਦੀ ਮਾਨਸਿਕਤਾ ਪੈਸੇ ਨੂੰ ਲੈ ਕੇ ਕਿੱਥੋਂ ਤੱਕ ਗਿਰ ਚੁੱਕੀ ਹੈ। ਠੀਕ ਹੈ, ਜੇ ਉਸ employee ਵੱਲੋਂ target ਨਹੀਂ ਅਚੀਵ ਹੋਇਆ ਤਾਂ ਤੁਸੀਂ ਕਿਸੇ ਹੋਰ ਤਰ੍ਹਾਂ ਦੀ ਉਹਨੂੰ ਸਜ਼ਾ ਦੇ ਸਕਦੇ ਹੋ, ਫਾਈਨ ਲਗਾ ਸਕਦੇ ਹੋ ਜਾਂ ਫਿਰ ਤੁਸੀਂ ਉਹਦੀ ਸੈਲਰੀ ਕੱਟ ਸਕਦੇ ਹੋ। ਪਰ ਸਾਨੂੰ ਕਿਤੇ ਨਾ ਕਿਤੇ ਆਪਣੀ ਇਨਸਾਨੀਅਤ ਨੂੰ ਜਿੰਦਾ ਰੱਖਣਾ ਚਾਹੀਦਾ ਹੈ, ਕਿਉਂਕਿ ਤੁਸੀਂ ਆਪ ਸੋਚੋ ਕਿ ਜਿਸ ਬੰਦੇ ਨਾਲ ਇਹ ਸਭ ਹੋਇਆ, ਕਿ ਸਾਰੀ ਉਮਰ ਉਹ ਇਸ ਚੀਜ਼ ਤੋਂ ਉੱਠ ਪਾਏਗਾ? ਕਿ ਉਹਦੀ ਕੋਈ ਆਪਣੀ ਸੈਲਫ ਰਿਸਪੈਕਟ ਨਹੀਂ ਹੈਗੀ? ਸੋ ਇਹ ਬਹੁਤ ਹੀ ਗਲਤ ਗੱਲ ਹੈ। ਸੋ ਇਸ ਖਬਰ ਦੇ ਉੱਤੇ ਜਾਂ ਫਿਰ ਕਹਿ ਸਕਦੇ ਹਾਂ ਕਿ ਇਸ ਮਾਮਲੇ ਦੇ ਉੱਪਰ ਪੂਰੀ ਤਰ੍ਹਾਂ ਐਕਸ਼ਨ ਹੋਣਾ ਚਾਹੀਦਾ ਹੈ। ਸੋ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਲੋਕਾਂ ਦੀ ਮਾਨਸਿਕਤਾ ਪੈਸੇ ਨੂੰ ਲੈ ਕੇ ਕਿੱਥੋਂ ਤੱਕ ਗਿਰ ਚੁੱਕੀ ਹੈ। ਠੀਕ ਹੈ, ਜੇ ਉਸ employee ਵੱਲੋਂ target ਨਹੀਂ ਅਚੀਵ ਹੋਇਆ ਤਾਂ ਤੁਸੀਂ ਕਿਸੇ ਹੋਰ ਤਰ੍ਹਾਂ ਦੀ ਉਹਨੂੰ ਸਜ਼ਾ ਦੇ ਸਕਦੇ ਹੋ, ਫਾਈਨ ਲਗਾ ਸਕਦੇ ਹੋ ਜਾਂ ਫਿਰ ਤੁਸੀਂ ਉਹਦੀ ਸੈਲਰੀ ਕੱਟ ਸਕਦੇ ਹੋ। ਪਰ ਸਾਨੂੰ ਕਿਤੇ ਨਾ ਕਿਤੇ ਆਪਣੀ ਇਨਸਾਨੀਅਤ ਨੂੰ ਜਿੰਦਾ ਰੱਖਣਾ ਚਾਹੀਦਾ ਹੈ, ਕਿਉਂਕਿ ਤੁਸੀਂ ਆਪ ਸੋਚੋ ਕਿ ਜਿਸ ਬੰਦੇ ਨਾਲ ਇਹ ਸਭ ਹੋਇਆ, ਕਿ ਸਾਰੀ ਉਮਰ ਉਹ ਇਸ ਚੀਜ਼ ਤੋਂ ਉੱਠ ਪਾਏਗਾ? ਕਿ ਉਹਦੀ ਕੋਈ ਆਪਣੀ ਸੈਲਫ ਰਿਸਪੈਕਟ ਨਹੀਂ ਹੈਗੀ? ਸੋ ਇਹ ਬਹੁਤ ਹੀ ਗਲਤ ਗੱਲ ਹੈ। ਸੋ ਇਸ ਖਬਰ ਦੇ ਉੱਤੇ ਜਾਂ ਫਿਰ ਕਹਿ ਸਕਦੇ ਹਾਂ ਕਿ ਇਸ ਮਾਮਲੇ ਦੇ ਉੱਪਰ ਪੂਰੀ ਤਰ੍ਹਾਂ ਐਕਸ਼ਨ ਹੋਣਾ ਚਾਹੀਦਾ ਹੈ।